ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਸਾਰੀਆਂ ਕੁੜੀਆਂ ਆਪਣਾ ਪਿਛਵਾੜਾ ਦਿਖਾ ਕੇ ਫੇਮਸ ਹੋਣਾ ਚਾਹੁੰਦੀਆਂ ਨੇ। ਇਸੇ ਤਰ੍ਹਾਂ ਇਹ ਕੁੜੀ ਦੇਖੋ ਕਿਵੇਂ ਆਪਣਾ ਪਿਛਵਾੜਾ ਦਿਖਾ ਕੇ ਆਪਣੀ ਮਾਂ ਦੇ ਸਾਹਮਣੇ ਫੇਮਸ ਹੋਣਾ ਚਾਹੁੰਦੀ ਆ। ਤਾਂ ਅਨਮੋਲ ਬਾਈ ਨੇ ਕਿਵੇਂ ਇਸ ਕੁੜੀ ਦੀ ਰੇਲ ਬਣਾਈ, ਸੁਣ ਕੇ ਵੀਡੀਓ ਤੁਹਾਡੇ ਵੀ ਹੱਸ ਹੱਸ ਢਿੱਡ ਪੀੜਾਂ ਪੈ ਜਾਣਗੀਆਂ।
ਲੋਕਾਂ ਦਾ ਦਿਲ ਧਕ ਧਕ ਕਰਦਾ, ਧਕ ਧਕ ਧਕ।
ਓਏ ਇੱਥੋਂ ਕਿੱਥੇ ਦਿਲ ਆ ਗਿਆ? ਇੱਥੇ ਦਿਲ ਹੁੰਦਾ ਕੁੜੀਓ? ਉਹ ਇਹੋ ਜਿਹੀ ਖੋਜ ਕਿੱਥੋਂ ਕੱਢ ਰਹੇ ਹੋ ਤੁਸੀਂ? ਤਾਂ ਤੁਸੀਂ ਤੇ ਸਾਰੇ ਫੇਲ ਹੀ ਕਰਤੇ, ਸਾਇੰਟਿਸਟ ਫੇਲ ਕਰਤੇ ਤੁਸੀਂ, ਨਾਸਾ ਵਾਲੇ ਫੇਲ ਕਰਤੇ। ਮੈਂ ਤਾਂ ਸੋਚਦਾ ਸੀ ਤੁਹਾਨੂੰ ਕੁਝ ਪਤਾ ਹੀ ਨਹੀਂ ਕੁੜੀਆਂ ਨੂੰ, ਪਰ ਜਿਹੜੀ ਤੁਸੀਂ ਇਹ ਖੋਜ ਕੱਢਤੀ ਹੈ ਨਾ ਕਿ ਦਿਲ ਇੱਥੇ ਹੁੰਦਾ ਹੈ, ਮੈਨੂੰ ਤਾਂ ਇੰਨੇ ਟਾਈਮ ਦਾ ਪਤਾ ਹੀ ਨਹੀਂ ਸੀ। ਮੈਂ ਤਾਂ ਉਲਝਿਆ ਪਿਆ ਸੀ ਕਿ ਦਿਲ ਇੱਥੇ ਹੁੰਦਾ ਹੈ। ਕਿਆ ਖੋਜ ਕੱਢੀ ਹੈ, ਮਾਸ਼ਾਅੱਲਾ, ਸੁਭਾਨ ਅੱਲਾ, ਕਿਆ ਖੋਜ ਹੈ। ਵੈਸੇ ਗੱਲਾਂ ਦੀ ਗੱਲ ਹੈ, ਦਿਲ ਵੱਡਾ ਬਹੁਤ ਹੈ ਤੁਹਾਡਾ।